ਊਂ ਕਹਿਣ ਨੂੰ ਤਾਂ ਨੀਲੀ ਰਾਵੀ ਪੰਜਾਬ ਦੀ ਪ੍ਰਮੁੱਖ ਨਸਲ ਆ, ਪਰ ਜਦੋਂ ਸੋਸ਼ਲ ਮੀਡੀਆ ਖੋਲ੍ਹਦੇ ਆ ਸਭ ਤੋਂ ਵੱਧ ਲੜਾਈ ਵੀ ਨੀਲੀ ਰਾਵੀ ਨੂੰ ਲੈ ਕੇ ਹੁੰਦੀ ਆ। ਅੱਜ ਦੇ ਟਾਈਮ ਦੀ ਗੱਲ ਕਰ ਲਈਏ ਤਾਂ ਨਵੇਂ ਬੰਦੇ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਅਸਲੀ ਨੀਲੀ ਰਾਵੀ ਦੇ ਕਰੈਕਟਰ ਕੀ ਆ, ਕਿਉਂਕਿ ਨੀਲੀ ਰਾਵੀ ਨੂੰ ਲੈ ਕੇ ਕਨਫਿਊਜ਼ਨ ਹੀ ਇੰਨੀ ਕੁ ਕ੍ਰੀਏਟ ਹੋ ਗਈ ਆ। ਕੋਈ ਤਾਂ ਕਹਿੰਦਾ ਜਿਹੜੀ ਪੰਜ ਕਲਿਆਣੀ ਮੱਝ ਆ ਉਹ pure ਨੀਲੀ ਰਾਵੀ ਆ, ਕੋਈ ਕਹੀ ਜਾਂਦਾ ਅੱਖਾਂ ਬਿੱਲੀਆਂ ਆਉਣੀਆਂ ਜ਼ਰੂਰੀ ਆ ਨੀਲੀ ਰਾਵੀ ਦੇ ਵਿੱਚ, ਜਾਂ ਜ਼ਬਾਨ ਗੁਲਾਬੀ ਹੋਣੀ ਜ਼ਰੂਰੀ ਆ, ਕੋਈ ਕਹੀ ਜਾਂਦਾ ਭਾਵੇਂ ਮੱਝ ਸਾਰੀ ਕਾਲੀ ਹੋਵੇ ਪਰ ਉਹਦਾ ਬਾਡੀ ਸਟਰਕਚਰ ਆਉਣਾ ਜ਼ਰੂਰੀ ਆ। ਪਰ ਅਸਲੀ ਨੀਲੀ ਰਾਵੀ ਹੈ ਕੀ ਆ, ਇਹਦੇ ਬਾਰੇ ਦੱਸੂਗਾ ਕੌਣ? ਨਵੇਂ ਬੰਦੇ ਨੂੰ ਕੌਣ ਦੱਸੂਗਾ ਇਹਦੇ ਬਾਰੇ? ਅੱਜ ਦੇ ਸਮੇਂ ਦੇ ਤਾਂ ਉਹ ਹਾਲਾਤ ਬਣੇ ਪਏ ਆ, ਜਿਹਦੇ ਕਿੱਲੇ 'ਤੇ ਜਿਹੋ ਜਿਹੀ ਖੜ੍ਹੀ ਆ ਉਹ ਕਹਿ ਦਿੰਦਾ ਬਸ ਇਹੀ pure ਨੀਲੀ ਰਾਵੀ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨੂੰ ਜ਼ਿੰਮੇਵਾਰ ਇਨਸਾਨ ਨੀਲੀ ਰਾਵੀ ਦੇ ਅਸਲ ਕਰੈਕਟਰ ਦੇ ਬਾਰੇ ਜਾਣਕਾਰੀ ਦੇਣਗੇ, ਜਿਨ੍ਹਾਂ ਨੇ ਦਸ ਬਾਰਾਂ ਸਾਲ ਨੀਲੀ ਰਾਵੀ ਨਸਲ ਦੇ ਉੱਪਰ ਰਿਸਰਚ ਕੀਤੀ ਆ। ਉਹ ਆਪਾਂ ਨੂੰ ਸਾਰਾ ਕੁਝ ਦੱਸਣਗੇ। ਜਿਹੜੀ ਨੀਲੀ ਰਾਵੀ ਦੇ ਵਿੱਚ ਓਵਰ ਵਾਈਟਨੈਸ ਆਉਂਦੀ ਆ, ਡੱਬੇ ਝੱਜੇ ਬੱਚੇ ਆਉਂਦੇ ਆ, ਉਹਨਾਂ ਦਾ ਕਾਰਨ ਕੀ ਆ, ਉਹ ਓਵਰ ਵਾਈਟਨੈਸ ਨੀਲੀ ਰਾਵੀ ਦੇ ਵਿੱਚ ਆਉਣੀ ਚਾਹੀਦੀ ਆ ਜਾਂ ਨਹੀਂ ਆਉਣੀ ਚਾਹੀਦੀ ਗੀ, ਸਾਰੀਆਂ ਗੱਲਾਂ ਤੁਹਾਨੂੰ ਕਲੀਅਰ ਹੋ ਜਾਣਗੀਆਂ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਇੱਕ ਛੋਟੀ ਜਿਹੀ ਬੇਨਤੀ ਆ, ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਜਿਨ੍ਹਾਂ ਵੀਰਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਗਾ, ਸਬਸਕ੍ਰਾਈਬ ਕਰ ਲਿਓ। ਜੇਕਰ ਆਪਣੀ ਵੀਡੀਓ ਫੇਸਬੁੱਕ 'ਤੇ ਦੇਖ ਰਹੇ ਆ ਤਾਂ ਪੇਜ ਨੂੰ ਫੋਲੋ ਕਰ ਲਿਓ। ਅਤੇ ਆਜੋ ਲੈਂਦੇ ਹਾਂ ਜਾਣਕਾਰੀ ਆਪਾਂ ਗੜਵਾਸੂ ਯੂਨੀਵਰਸਿਟੀ ਦੇ ਡਾਕਟਰ ਇੰਦਰਜੀਤ ਵੀ ਸੀ ਸਾਹਿਬ, ਉਹ ਆਪਾਂ ਨੂੰ ਦੱਸਣਗੇ ਅਸਲੀ ਨੀਲੀ ਰਾਵੀ ਦੇ ਬਾਰੇ।
ਤੁਹਾਨੂੰ ਦੱਸ ਰਿਹਾ ਕਿ ਸਾਰੇ ਦੇ ਸਾਰੇ ਜਿੰਨੇ ਡੰਗਰ ਇੱਥੇ ਆਏ ਸੀ, ਕੋਈ ਮਤਲਬ ਇਹ ਨਹੀਂ ਕਹਿ ਸਕਦੇ ਕੋਈ ਮੁਕਾਬਲੇ ਤੋਂ ਬਾਹਰ ਸੀ। ਸਾਰੇ ਐਨੀਮਲ ਨੀਲੀ ਰਾਵੀ ਦਾ ਹੈ। ਉਹ ਪੰਚ ਕਲਿਆਣੀ ਕਰੈਕਟਰ ਜਿਹੜਾ ਹੈ, ਉਹ ਪਿੱਛੇ ਅਸੀਂ ਪੀਡੀਐਫਏ ਦੇ ਮੇਲੇ 'ਚ ਉਹਨਾਂ ਦੇ ਨਾਲ ਵੀ ਗੱਲ ਹੋਈ ਸੀ। ਇਹ ਸੰਨੀ ਤੇ ਇਹਨਾਂ ਦੇ ਨਾਲ ਲੰਬੜਦਾਰ ਤੇ ਹੋਰ ਵੀ ਆਏ ਸੀ ਵੀਰ ਕਿਸਾਨ, ਉਹਨਾਂ ਨੂੰ ਦੱਸਿਆ ਕਿ ਨੀਲੀ ਰਾਵੀ ਦਾ ਪੰਚ ਕਲਿਆਣੀ ਕਰੈਕਟਰ ਨੇ। ਡਾਕਟਰ ਮਹਿਰਾਣਾ ਆਏ ਹੋਏ ਇੱਥੇ ਸੀਆਰਬੀ ਤੋਂ, ਜਿਨ੍ਹਾਂ ਨੇ ਨੀਲੀ ਦੇ ਉੱਤੇ ਕੰਮ ਕੀਤਾ ਹੈ ਪੂਰੀ ਜ਼ਿੰਦਗੀ। ਜਿਹੜਾ ਪੰਚ ਕਲਿਆਣੀ ਕਰੈਕਟਰ ਹੈ, ਉਹ ਪੀੜ੍ਹੀ ਦਰ ਪੀੜ੍ਹੀ ਨਹੀਂ ਜਾਂਦਾ। ਜਦੋਂ ਨਾਭਾ 'ਚ ਉਹ ਕਰੈਕਟਰ ਦੇ ਹਿਸਾਬ ਦੇ ਨਾਲ ਅਸੀਂ ਕੀਤਾ ਬਰੀਡਿੰਗ, ਤਾਂ ਉਹ ਐਨੀਮਲ ਜਿਹੜੇ ਸੀ ਉਹ ਐਚ ਐਫ ਹੋਲਸਟੀਨ ਫਰੀਜ਼ੀਅਨ ਵਾਂਗੋਂ ਜ਼ਿਆਦਾ ਉਹਨਾਂ ਦੀ ਬੋਡੀ ਦੇ ਉੱਤੇ ਵੀ ਸਫੇਦੀ ਆ ਗਈ ਸੀ। ਤਾਂ ਉਹ ਕੋਈ ਪ੍ਰੋਪਰ ਬਰੀਡ ਕਰੈਕਟਰ ਨਹੀਂ ਹੈਗਾ ਜਿਹੜਾ ਪੀੜ੍ਹੀ ਦਰ ਪੀੜ੍ਹੀ ਨਹੀਂ ਜਾਂਦਾ ਹੈ। ਤਾਂ ਉਹ ਅਸੀਂ ਫਿਰ ਬਣਾ ਕੇ ਪੀਡੀਐਫ ਨੂੰ ਦਿੱਤੀ ਸੀ, ਉਹੀ ਅਸੀਂ ਇੱਥੇ ਵੀ ਦਿੱਤੀ ਹੈ ਕਿ ਨੀਲੀ ਰਾਵੀ ਦੇ ਗੁਣ ਇਹ ਹੈਗੇ ਤੇ ਕੋਈ ਵੀ ਐਨੀਮਲ ਜਿਹੜੀ ਮੱਝ ਹੈ, ਉਹਨੂੰ ਭਾਵੇਂ ਤੁਸੀਂ ਮੁਰਰਾ ਤੇ ਗ੍ਰੇਡਡ ਮੁਰਰਾ ਦੀ ਸ਼੍ਰੇਣੀ 'ਚ ਰੱਖੋ, ਭਾਵੇਂ ਨੀਲੀ ਜਾਂ ਗ੍ਰੇਡਡ ਨੀਲੀ ਦੀ ਸ਼੍ਰੇਣੀ 'ਚ ਰੱਖੋ। ਨੀਲੀ ਦੇ ਵੀ ਮੇਨ ਉਹਦੀ ਹੈਗੀ ਕਿ ਬਣਾਵਟ ਜਿਹੜੀ ਨੀਵੀਂ ਹੈ। ਮੁਰਰਾ ਥੋੜੀ ਉੱਚੀ ਹੁੰਦੀ ਹੈ, ਨੀਲੀ ਨੀਵੀਂ ਹੁੰਦੀ ਹੈ, ਬੋਡੀ ਉਹਦੀ ਨੀਵੀਂ ਹੁੰਦੀ ਹੈ ਤੇ ਉਹਦੇ ਜਿਹੜੇ ਲੇਵਟੀ ਹੈ ਉਹ ਹੈਵੀ ਹੁੰਦੀ ਹੈ ਔਰ ਬਰਾਬਰ ਅੱਗੇ ਪਿੱਛੇ ਵਾਲੇ ਬਰਾਬਰ ਤੇ ਥਣ ਉਹਦੇ ਲੰਬੇ ਹੁੰਦੇ ਆ ਐਜ਼ ਕੰਪੇਅਰ ਟੂ ਮੁਰਰਾ। ਤੇ ਮੈਂ ਇੱਕ ਕਿਸਾਨ ਵੀਰਾਂ ਨੂੰ ਇੱਕ ਗੁਜ਼ਾਰਿਸ਼ ਕਰਾਂਗਾ ਕਿ ਇੱਥੇ ਜਿੰਨੀ ਮੱਝਾਂ ਆਈ, ਇੱਕ ਦੋ ਮੱਝ ਨੂੰ ਛੱਡ ਕੇ ਕਿਸੇ ਦੇ ਕੰਨ 'ਚ ਉਹ ਈਅਰ ਟੈਗ ਨਹੀਂ ਸੀਗਾ। ਉਹ ਪੰਜਾਬ ਦੇ ਕਿਸਾਨਾਂ ਦੇ ਤੇ ਜਿਹੜੇ ਪਸ਼ੂ ਪਾਲਕ ਜਿਹੜੇ ਐਨੀਮਲ ਨੂੰ, ਇੰਨੇ ਚੰਗੇ ਐਨੀਮਲ ਨੂੰ ਮੇਲਾ ਚਲਾਉਂਦੇ, ਕੰਪੀਟੀਸ਼ਨ ਚਲਾਉਂਦੇ ਹੈ, ਉਹਨਾਂ 'ਚ ਜੇ ਇਹ ਜਾਗਰੂਕਤਾ ਨਹੀਂ ਹੈ ਤਾਂ ਇਹ ਬੜਾ ਮਤਲਬ ਸਾਡੀ ਕਮਜ਼ੋਰੀ ਹੈ, ਸਾਡਾ ਫੇਲਿਅਰ ਹੈਗਾ ਕਿ ਇਹ ਬੜਾ ਜ਼ਰੂਰੀ ਹੈਗਾ ਕਿ ਤੁਸੀਂ ਆਪਣੇ ਐਨੀਮਲ ਦੀ ਪੱਕੀ ਪਹਿਚਾਣ ਰੱਖੋ, ਜੋ ਕਿ ਇੱਕ ਬਾਰਾਂ ਡਿਜਿਟ ਦਾ ਜਿਹੜਾ ਈਅਰ ਟੈਗ ਹੈਗਾ ਉਹ ਲਗਵਾ ਕੇ ਰੱਖੋ। ਤੇ ਉਹਨਾਂ ਦੀ ਜਿਵੇਂ ਤੁਹਾਨੂੰ ਦੇਖਿਆ ਕਿਸਾਨ ਜਿਹੜੇ ਆਏ ਸੀ ਕਈ, ਉਹ ਦੱਸਦੇ ਸੀ ਇੱਕੀ ਕਿਲੋ ਚਾਰ ਸੌ ਛਿਆਸੀ ਗ੍ਰਾਮ ਜਾਂ ਇੰਨੇ ਕਿਲੋ ਇੰਨੇ ਸੌ ਇੰਨੇ ਗ੍ਰਾਮ, ਇੱਕ ਇੱਕ ਗ੍ਰਾਮ ਦਾ ਹਿਸਾਬ ਰੱਖਦੇ ਸੀ। ਇਹਦਾ ਰਿਕਾਰਡਿੰਗ ਕਰੋ, ਆਪਣੇ ਘਰਾਂ ਹੈ ਤਾਂ ਵੀ ਰਿਕਾਰਡਿੰਗ ਕਰੋ। ਜੇ ਤੁਸੀਂ ਬਰੀਡਰ ਹੋ ਤਾਂ ਉਹਦੀ ਰਿਕਾਰਡਿੰਗ ਜਿਹੜੀ ਹੈ ਉਹ ਆਨਲਾਈਨ ਕਰੋ ਕਿ ਬਾਕੀ ਕਿਸਾਨਾਂ ਨੂੰ ਸੱਦਾ ਦੇ ਕੇ, ਤਾਂ ਕਿ ਉਹਦੇ ਵਿੱਚ ਆਥੈਂਟਿਸਿਟੀ ਹੋ, ਇਮਾਨਦਾਰੀ ਹੋ।